ਊਂ, ਨਰਮਾ ਤਾਂ ਜਿੰਦਰਾ ਬਾਈ ਤੇਰਾ ਹੀ ਆ, ਪੂਰੇ ਏਰੀਏ ਚੋਂ ਇੱਕ ਨੰਬਰ ਨਰਮਾ, ਇੱਕ ਨੰਬਰ ਆ।
ਓਏ ਮੈਂ ਤਾਂ ਚਿੱਟਾ ਮੱਛਰ ਜਿਹਾ ਵੇਂਦਾ ਸੀਗਾ, ਮੈਂ ਕਿਹਾ ਬਾਹਲਾ ਨੁਕਸਾਨ ਨਾ ਕਰਦੇ।
ਉਹ ਯਾਰ ਖੁਸ਼ੀ ਬੂਟੇ ਫਰੋਲ, ਇਹਨੂੰ ਤਾਂ ਕੋਈ ਗੱਲ ਹੀ ਹੈ ਨਹੀਂ। ਨਰਮਾ ਦਾ ਪਤੰਦਰਾ ਹਰੇ ਪੱਤੇ ਕੱਢਦਾ ਤਾਂ ਤਾਂ ਨੂੰ ਦਾ ਤੁਰਿਆ ਜਾਂਦਾ। ਇਹ ਨਾ ਤੇਰਾ ਘਰ ਭਰ ਦੂ ਕੀ, ਘੱਟੋ ਘੱਟ ਚਾਲੀ ਮਣ ਪੱਕਾ ਕਿੱਲੇ ਦਾ ਨਿਕਲਣਾ। ਬਸ ਆ ਐਡ ਸਾਈਡ ਤੇ ਘਾਹ ਜਾ ਘਰ ਦੇ, ਬਾਕੀ ਰਿਪੋਰਟਾਂ ਤਾਂ ਓਕੇ ਹੀ ਆ।
ਉਹ ਘਾਹ ਦਾ ਘਾੜ ਦਿੰਨੇ ਆ, ਜੇ ਲੋਕਾਂ ਦੀ ਨਜ਼ਰਾਂ ਤੋਂ ਬਚ ਗਿਆ ਤਾਂ ਹੋ ਜਾਊਗਾ, ਬਾਕੀ ਪ੍ਰਮਾਤਮਾ ਦੇ ਹੱਥ ਆ।
ਬਸ ਆ ਜਿਹੜੀ ਲੋਕਾਂ ਦੀ ਨਜ਼ਰ ਆ ਨਾ, ਇਹਦਾ ਬਈ ਹੱਡੀ ਬਹਿ ਜਾਂਦੀ ਆ। ਤੂੰ ਐਂ ਕਰ, ਇੱਥੇ ਛਿੱਤਰ ਛੁੱਤਰ ਜਾਂ ਕਾਲਾ ਕੁੱਜਾ ਗੱਡ ਦੇ। ਓਏ ਆ ਕੀ ਓਏ, ਨਰਮਾ ਤਾਂ ਤੇਰਾ ਚੰਗਾ ਭਲਾ ਸੀ, ਆਹ ਚਾਰ ਕੀ ਬੂਟੇ ਰਹਿ ਗਏ। ਐਂ ਕਰ, ਜਿਹੜੀ ਪ੍ਰਮਾਤਮਾ ਨੇ ਕਰਨੀ ਸੀ ਉਹ ਤਾਂ ਕਰਤੀ, ਹੁਣ ਇਹਦੇ 'ਚ ਨਾ ਚੰਗੀ ਤਰ੍ਹਾਂ ਸੁਹਾਗਾ ਫੇਰ ਦੇ, ਡਲੇ ਡੁਲੇ ਜਮਾਂ ਭੋਰ ਦੂ।
ਓਏ ਹੁਣ ਸੁਹਾਗਾ ਮਾਰਨ ਦੀ ਕੀ ਲੋੜ ਆ? ਸੁਹਾਗਾ ਤੂੰ ਮੇਰੇ ਪੰਦਰਾਂ ਦਿਨ ਪਹਿਲਾਂ ਹੀ ਮਾਰ ਗਿਆ ਸੀ, ਜਦੋਂ ਕਹੇ ਤੇਰਾ ਨਰਮਾ ਤਾਂ ਨੂੰ ਜਾਂਦਾ। ਉਹ ਮੇਰਾ ਵੀਰ, ਜੇ ਤੇਰੇ ਕੋਲ ਕਿਰਾਇਆ ਹੈ ਨਾ, ਮੈਥੋਂ ਲਿਆ, ਦੋ ਚਾਰ ਸਾਲ ਪਿੰਡ ਤੋਂ ਬਾਹਰ ਲਾਇਆ, ਤੇਰੇ ਵਰਗੇ ਨੇ ਚੰਦਰੀਆਂ ਨਜ਼ਰਾਂ ਨੇ ਅੱਧੇ ਪਿੰਡ ਦੀ ਖੇਤੀ ਛਡਾਤੀ।